ਰਿੱਕੀ, ਰਿੱਕੀ, ਮੈਂ ਤਾਂ ਆਪ ਉਵੇਂ ਵੀਡੀਓ ਬਣਾਇਆ ਕਰੂੰ।
ਕਿਵੇਂ?
ਹਾਂ ਵੀ ਮੇਰੇ ਬੁਗੜੇ, ਕੀ ਕਰਦਾ ਆ?
ਬਣਾ ਲਾ।
ਹੱਸੀ ਜਾਨਾ।
ਬਣਾ ਲਾ।
ਚਾਹ ਬਣਾ ਲਾ ਬੁਗੜੇ।
ਬੂਟ ਆਊ।
ਬੁਗੜੇ, ਚਾਹ ਬਣਾ ਲਾ।
ਬੂਟ ਆਊ ਮੂੰਹ ਤੇ।
ਚਾਹ ਤਾਂ ਬਣਾ ਦਿਓ ਫਿਰ, ਮੈਂ ਪਿਆਰ ਨਾਲ ਕਹਿ ਰਹੀ ਹਾਂ ਤੁਹਾਨੂੰ ਪਲੀਜ਼, ਕਿਉਂਕਿ ਤੁਸੀਂ ਬਹੁਤ ਸਵਾਦ ਚਾਹ ਬਣਾਉਂਦੇ ਹੋ। ਪ੍ਰੋਬਲਮ ਇਹ ਆ। ਬਸ।
ਪ੍ਰੋਬਲਮ ਇਹ ਹੈ ਵੀ ਮੈਨੂੰ ਪਤਾ ਵੀ ਤੂੰ ਮੈਨੂੰ ਪੰਪ ਮਾਰ ਰਹੀ ਹੈ ਹੁਣ।
ਨਹੀਂ, ਮੈਂ ਤੁਹਾਨੂੰ ਕਦੇ ਪੰਪ ਨਹੀਂ ਮਾਰਦੀ ਹੁੰਦੀ। ਬਹੁਤ ਸਵਾਦ ਚਾਹ ਬਣਾਉਂਦੇ ਹੋ। ਤਾਂ ਜਿਹਨੂੰ ਕੋਈ ਕੰਮ ਕਰਨਾ ਆਉਂਦਾ ਹੋਵੇ ਵਧੀਆ, ਜਿਹਨੂੰ ਵਧੀਆ ਕੰਮ ਕਰਨਾ ਆਉਂਦਾ ਹੋਵੇ, ਉਹਨੂੰ ਉਹਨੂੰ ਕੰਮ ਕਰਨਾ ਚਾਹੀਦਾ ਗਾ।
ਚਾਹ ਤਾਂ ਬਣਾ ਦਿੰਦੇ ਆ, ਚਲੋ ਮੈਂ ਵੀ ਪੀਵਾਂ। ਹਾਂ। ਠੀਕ ਆ।
ਹੂੰ ਜਿਵੇਂ ਹੁਣ ਮੈਨੂੰ ਵਧੀਆ ਚਾਹ ਨਹੀਂ ਬਣਾਉਣੀ ਆਉਂਦੀ, ਠੀਕ ਆ, ਜਿਵੇਂ ਮੈਂ ਕੀ ਵਧੀਆ ਬਣਾਉਣੀ ਆ ਗੋਭੀ, ਤਾਂ ਮੈਂ ਗੋਭੀ ਬਣਾ ਕੇ ਖਵਾਉਣੀ ਆ ਨਾ ਤੁਹਾਨੂੰ।
ਚਾਹ ਤੇ ਤਾਂ
ਤੁਸੀਂ ਵਧੀਆ ਚਾਹ ਬਣਾਉਣੇ ਹੋ।
ਆਲੂ ਮਟਰ, ਆਲੂ ਮਟਰ ਵੀ ਬਹੁਤ ਵਧੀਆ ਬਣਾਉਂਦੀ ਹੈ ਇਹ।
ਆਲੂ ਆਲੂ ਮਟਰ ਦੀ ਕਹਾਣੀ ਵੀ ਤੁਹਾਨੂੰ ਦੱਸਾਂਗੇ। ਚਲੋ ਬਣਾਓ ਚਾਹ, ਬਣਾ ਕੇ ਦਿਓ ਪਲੀਜ਼, ਰਿਕੁਐਸਟ, ਅੱਜ ਬਣਾ ਦਿਓ।
ਚਲੋ ਚਲੋ ਸਿੱਧੀ ਓਕੇ।
ਠੀਕ ਹੈ, ਚਲੋ ਉੱਠੋ, ਚਲੋ।
ਡਨ।
ਚੱਲ ਬਈ ਮੇਰੀ ਬੁਗੜੀ।
ਪੁੱਲਾ ਫੜਾ ਮਾਰੂ ਉੱਪਰ।